ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਜਿਹੜਾ ਸੂਬੇ ਨੇ ਫੈਸਲਾ ਕੀਤਾ ਸੀਗਾ ਵੀ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਆ ਕੇ ਉਹਦੇ ਜਨਮ ਦਿਨ ਦੇ ਉੱਪਰ ਜਿੱਥੇ ਮਾਰਚ ਕਰਨਾ ਹੈ, ਮਾਰਚ ਕਰਨ ਤੋਂ ਬਾਅਦ ਜਿਹੜਾ ਪੱਕਾ ਮੋਰਚਾ ਇੱਕ 2 ਤਰੀਕ ਦਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਸਾਡੀਆਂ ਜਿਹੜੀਆਂ ਮੰਗਾਂ ਇਸ ਧਰਨੇ ਦੀਆਂ, ਉਹ ਇਹ ਆ ਕਿ ਪੰਜਾਬ ਦੀ ਸਰਕਾਰ ਜਿਹਨੇ ਵਾਅਦਾ ਕੀਤਾ ਸੀਗਾ ਭਗਵੰਤ ਮਾਨ ਨੇ ਕਿ ਨੌਜਵਾਨੋ, ਮੈਨੂੰ ਵੋਟਾਂ ਪਾ ਦਿਓ, ਜੇ ਮੇਰੇ ਹੱਥ ਦੇ ਵਿੱਚ ਤੁਸੀਂ ਹਰਾ ਪੈਨ ਦੇ ਦੋਗੇ, ਸਭ ਤੋਂ ਪਹਿਲਾਂ ਇਹ ਹਰਾ ਪੈਨ ਜਿਹੜਾ ਨੌਜਵਾਨਾਂ ਦੀ ਤਕਦੀਰ ਲਿਖੂਗਾ, ਸਭ ਤੋਂ ਪਹਿਲਾਂ ਜਿਹੜਾ ਮੈਂ ਰੁਜ਼ਗਾਰ ਦਾ ਮਸਲਾ ਹੱਲ ਕਰੂੰਗਾ, ਪੰਜਾਬ ਦੇ ਅੰਦਰੋਂ ਬੇਰੁਜ਼ਗਾਰੀ ਨੂੰ ਖਤਮ ਕਰੂੰਗਾ। ਜੇਕਰ ਮੈਂ ਬੇਰੁਜ਼ਗਾਰੀ ਖਤਮ ਨਾ ਕਰ ਸਕਿਆ ਤਾਂ ਮੈਂ 2500 ਰੁਪਈਆ ਜਿਹੜਾ ਬੇਰੁਜ਼ਗਾਰੀ ਭੱਤਾ ਹਰ ਨੌਜਵਾਨ ਨੂੰ ਜਿਹੜਾ ਦਊਂਗਾ। ਪਰ ਦੁੱਖ ਦੀ ਗੱਲ ਹੈ ਕਿ 3.5 ਸਾਲ ਬੀਤਣ ਤੋਂ ਬਾਅਦ ਵੀ ਪੰਜਾਬ ਦੇ ਅੰਦਰ ਨਾ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ, ਨਾ ਕਿਸੇ ਨੂੰ ਜਿਹੜਾ ਬੇਰੁਜ਼ਗਾਰੀ ਭੱਤਾ ਦਿੱਤਾ ਗਿਆ, ਜਿਸ ਕਰਕੇ ਅੱਜ ਵੀ ਜਵਾਨੀ ਜਿਹੜੀ ਹੈਗੀ ਆ ਉਹ ਨਿਰਾਸ਼ਾ ਦੇ ਵਿੱਚ ਮਾਈਗ੍ਰੇਟ ਹੋਣ ਲਈ ਦੂਸਰੀ ਧਰਤੀਆਂ ਦੇ ਉੱਪਰ, ਦੂਸਰੇ ਦੇਸ਼ਾਂ ਦੇ ਅੰਦਰ ਜਿਹੜਾ ਜਾਣ ਦੇ ਲਈ ਮਜਬੂਰ ਆ, ਜਾਂ ਜਿਹੜੀ ਜਵਾਨੀ ਜਾ ਨਹੀਂ ਸਕਦੀ, ਉਹ ਮਾਈਗ੍ਰੇਟ ਨਹੀਂ ਹੋ ਸਕਦੀ, ਜਿਹੜੀ ਉਹ ਜਵਾਨੀ ਅੱਜ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਜਿਹੜੀ ਆਪਣੀ ਜਵਾਨੀ ਜ਼ਿੰਦਗੀ ਨੂੰ ਬਰਬਾਦ ਕਰ ਰਹੀ ਆ, ਉਸ ਜਵਾਨੀ ਨੂੰ ਬਚਾਉਣ ਦੇ ਲਈ ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰ ਦਿੱਤਾ, ਮੈਂ ਨਸ਼ੇ ਖਤਮ ਕਰ ਦੇਣੇ ਆ, ਪਰ ਅੱਜ ਸਾਰੇ ਜਾਣਦੇ ਆ ਵੀ ਨਸ਼ੇ ਖਤਮ ਤਾਂ ਨਹੀਂ ਹੋਏ, ਪਰ ਜਿਹੜੀ ਜਵਾਨੀ ਨਸ਼ਿਆਂ ਦੇ ਦਲਦਲ ਦੇ ਵਿੱਚ ਧਸੀ ਆ, ਭਗਵੰਤ ਮਾਨ ਜਿਹੜਾ ਉਹਨਾਂ ਨੂੰ ਚੱਕ ਚੱਕ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਦੇ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਜਵਾਨੀ ਨੂੰ ਜਿਹੜਾ ਆ ਨਸ਼ਿਆਂ ਤੋਂ ਕੱਢਣ ਦੇ ਲਈ ਉਹਨਾਂ ਦੇ ਜਿਹੜੇ ਚੰਗੇ ਇਲਾਜ ਦਾ ਪ੍ਰਬੰਧ ਕੀਤਾ ਜਾਵੇ, ਚੰਗੇ ਸਿਹਤ ਦਾ ਪ੍ਰਬੰਧ ਕੀਤਾ ਜਾਵੇ, ਚੰਗੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਜਿੱਦਣ ਨੌਜਵਾਨ ਨਸ਼ਾ ਛੱਡ ਜਾਣ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਬਜਾਏ ਰੁਜ਼ਗਾਰ ਦੇ ਕੇ ਜਿਹੜਾ ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਇਸ ਕਰਕੇ ਅਸੀਂ ਜਿਹੜਾ ਇਹ ਧਰਨਾ ਅੱਜ ਸ਼ੁਰੂ ਕੀਤਾ ਆ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਆ ਨੌਜਵਾਨ ਆ, ਦਿਨ ਬਾ ਦਿਨ ਜਿਹੜੇ ਆਉਂਦੇ ਰਹਿਣਗੇ ਤੇ ਇਸ ਧਰਨੇ ਦੇ ਵਿੱਚ ਆਪਣੀ ਜਿਹੜੀ ਆ ਸ਼ਮੂਲੀਅਤ ਕਰਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। 28 ਸਤੰਬਰ 118ਵੇਂ ਸ਼ਹੀਦ ਆਜ਼ਮ ਭਗਤ ਸਿੰਘ ਦੇ 118ਵੇਂ ਜਨਮ ਦਿਹਾੜੇ ਦੇ ਉੱਤੇ ਅਸੀਂ ਖਟਕੜ ਕਲਾਂ ਦੇ ਵਿੱਚ ਇੱਕ ਮੋਰਚਾ ਲਗਾਇਆ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਸਿਖਰਾਂ ਦੇ ਉੱਪਰ ਹੈ। ਅੱਜ ਵੀ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਵਿਦੇਸ਼ਾਂ ਦੇ ਵੱਲ ਨੂੰ ਜਾਣ ਦੇ ਲਈ ਮਜਬੂਰ ਹੈ। ਜਿਹੜੇ ਨੌਜਵਾਨਾਂ ਦੀ ਵਿੱਤੀ ਹਾਲਤ ਅਜਿਹੀ ਨਹੀਂ ਵੀ ਉਹ ਵਿਦੇਸ਼ਾਂ 'ਚ ਮਹਿੰਗੇ ਪੈਸੇ ਖਰਚ ਕੇ ਨਾ ਜਾ ਸਕਣ, ਉਹਨਾਂ ਨੌਜਵਾਨਾਂ ਦੇ ਲਈ ਵੀ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਅਸੀਂ ਜਥੇਬੰਦੀ ਵੱਲੋਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਅਸੀਂ ਇੱਕ ਮੋਰਚਾ ਲਗਾਇਆ ਹੈ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਪੰਜਾਬ ਭਰ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਸਰਕਾਰ ਉਹਨਾਂ ਨੂੰ ਰੁਜ਼ਗਾਰ ਦੇਵੇ ਤੇ ਜਿਹੜੇ ਜੇ ਰੁਜ਼ਗਾਰ ਨਹੀਂ ਦੇ ਸਕਦੀ, ਕਿਉਂਕਿ ਇਹਨਾਂ ਦੀ ਗਰੰਟੀ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਵੇ। ਤੇ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਸਟੂਡੈਂਟ ਫੈਡਰੇਸ਼ਨ ਦੇ ਝੰਡੇ ਹੇਠ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੱਦੀ ਪਿੰਡ ਜਿਹੜਾ ਹੈ ਇੱਕ ਮੋਰਚਾ ਲਗਾਇਆ, ਕਿਉਂਕਿ ਇਸੀ ਪਿੰਡ ਦੇ ਵਿੱਚ ਆ ਕੇ ਜਿਹੜਾ ਹੈ ਭਗਤ ਸਿੰਘ ਨੇ ਸਹੁੰ ਖਾਧੀ ਤੇ ਗਰੰਟੀ ਦਿੱਤੀ ਸੀਗੀ ਵੀ ਮੇਰਾ ਹਰਾ ਪੈਨ ਪੰਜਾਬ ਭਰ ਦੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਲਈ ਜਿਹੜਾ ਹੈ ਚੱਲੂਗਾ। ਪਰ 3.25 ਸਾਲ ਬੀਤ ਜਾਣ ਤੋਂ ਬਾਅਦ ਇੱਕ ਵੀ ਪੰਜਾਬ ਦੇ ਵਿੱਚ ਨੌਜਵਾਨ ਨੂੰ ਪੱਕੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ। ਇਸੇ ਗੱਲ ਨੂੰ ਲੈ ਕੇ ਅੱਜ ਤੋਂ ਅਸੀਂ ਪੱਕਾ ਮੋਰਚਾ ਜਿਹੜਾ ਸ਼ੁਰੂ ਕੀਤਾ ਤੇ ਅਸੀਂ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਰੋਜ਼ ਜਿਹੜਾ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਲੱਗੇ ਹੋਏ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੋ, ਤਾਂ ਕਿ ਪੰਜਾਬ ਭਰ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਾਇਆ ਜਾ ਸਕੇ ਤੇ ਜੇ ਰੁਜ਼ਗਾਰ ਨਹੀਂ ਮਿਲਦਾ ਤੇ ਬੇਰੁਜ਼ਗਾਰੀ ਭੱਤਾ ਦਵਾਇਆ ਜਾ ਸਕੇ ਤੇ ਸਰਕਾਰ ਦੀ ਜਿਹੜੀ ਲਗਾਤਾਰ ਸਰਮਾਏਦਾਰੀ ਦੇ ਹੱਕ ਦੇ ਵਿੱਚ ਜਿਹੜੀਆਂ ਪਾਲਿਸੀਆਂ ਹੈ, ਉਹਨੂੰ ਨੰਗਾ ਵੀ ਕੀਤਾ ਜਾ ਸਕੇ ਵੀ ਇਹ ਸਰਕਾਰ ਨਾ ਤਾਂ ਮਜ਼ਦੂਰਾਂ, ਨਾ ਕਿਸਾਨਾਂ, ਨਾ ਵਰਕਿੰਗ ਕਲਾਸ ਦੇ ਲਈ ਕੰਮ ਕਰ ਰਹੀ ਹੈ। ਇਹ ਸਰਕਾਰਾਂ ਵੱਡੇ ਵੱਡੇ ਉਹਨਾਂ ਕਾਰਪੋਰੇਟ ਘਰਾਣੇ, ਉਹਨਾਂ ਮਾਫੀਆ ਤੰਤਰ ਦੇ ਲਈ ਕੰਮ ਕਰਦੀ ਰਹੀ ਹੈ, ਜਿਹਦੇ ਵਿਰੁੱਧ ਅਸੀਂ ਲੜ ਕੇ, ਜਿਹਦੇ ਵਿਰੁੱਧ ਅਸੀਂ ਆ ਕੇ ਇਹਨਾਂ ਨੂੰ 92 ਸੀਟਾਂ ਦੇ ਕੇ ਜਿਹੜਾ 2022 ਦੇ ਵਿੱਚ ਜਿਤਾਇਆ ਸੀਗਾ। ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਇਸ ਜਰਖੇਜ਼ ਧਰਤੀ ਦੇ ਉੱਪਰ ਬੇਰੁਜ਼ਗਾਰੀ ਦੇ ਵਿਰੁੱਧ ਇੱਕ ਵੱਡਾ ਘੋਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿਹੜੀ ਹੈ ਲੜਨ ਜਾ ਰਹੀ ਹੈ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ ਢੇਸੀ, ਸੂਬਾ ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅਸੀਂ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਸੀਗੇ, ਅੱਜ ਦਾ ਦਿਨ ਉਡੀਕ ਰਹੇ ਸੀਗੇ ਵੀ ਜਿਸ ਦਿਨ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੋਵੇਗਾ ਤੇ ਅਸੀਂ ਜਾਵਾਂਗੇ ਨੌਜਵਾਨਾਂ ਨੂੰ ਇਕੱਤਰ ਕਰਕੇ, ਜਥੇਬੰਦ ਕਰਕੇ, ਲਾਮਬੰਦ ਕਰਕੇ ਉਹਦੇ ਜੱਦੀ ਪਿੰਡ ਖਟਕੜ ਕਲਾਂ। ਤੇ ਅੱਜ ਅਸੀਂ ਖਟਕੜ ਕਲਾਂ ਪਹੁੰਚ ਚੁੱਕੇ ਹਾਂ ਤੇ ਭਗਤ ਸਿੰਘ ਨੂੰ ਸਜਦਾ ਕਰਨ ਤੋਂ ਬਾਅਦ ਅਸੀਂ ਉਹਦੇ ਸਟੈਚੂ ਦੇ ਅੱਗੇ ਖੜ੍ਹ ਕੇ ਅਹਿਦ ਕਰਕੇ ਆਏ ਹਾਂ ਕਿ ਨੌਜਵਾਨਾਂ ਦੇ ਜਿਹੜੇ ਦੋ ਵੱਡੇ ਮਸਲੇ ਆ, ਇੱਕ ਰੁਜ਼ਗਾਰ ਦਾ ਤੇ ਦੂਸਰਾ ਨਸ਼ੇ ਦਾ, ਦੋਨੇ ਬੜੇ ਗੰਭੀਰ ਮਸਲੇ ਆ। ਪੰਜਾਬ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਆਏ ਆ ਭਗਵੰਤ ਮਾਨ ਸਾਹਿਬ, ਤਾਂ ਉਸ ਵੇਲੇ ਉਹਨਾਂ ਨੇ ਜ਼ਿਕਰ ਕੀਤਾ ਸੀ ਵੀ ਜਦੋਂ ਮੈਂ ਸੱਤਾ ਦੇ ਵਿੱਚ ਆ ਗਿਆ ਤਾਂ ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਨਸ਼ੇ ਦੇ ਖਾਤਮੇ ਲਈ ਤੇ ਨੌਜਵਾਨਾਂ ਦੇ ਰੁਜ਼ਗਾਰ ਲਈ ਚੱਲੇਗਾ। ਪਰ ਬੜੇ ਦੁੱਖ ਦੀ ਗੱਲ ਹੈ ਵੀ ਅੱਜ ਜਦੋਂ ਜਵਾਨੀ ਆ ਉਹ ਸਿਰਫ ਯਾਦ ਕਰਾਉਣ ਵਾਸਤੇ ਆਈ ਸੀ ਵੀ ਹਲੇ 3.5 ਸਾਲ ਬੀਤ ਚੁੱਕੇ ਆ, 1.5 ਸਾਲ ਹਜੇ ਵੀ ਬਾਕੀ ਆ। ਵੀ ਜੇ ਪੰਜਾਬ ਦੀ ਸਰਕਾਰ ਹਜੇ ਵੀ ਤਹੱਈਆ ਕਰ ਲਵੇ ਤਾਂ ਹੱਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਵੀ ਹੱਲੇ ਵੀ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਆ ਤੇ ਨਸ਼ਿਆਂ ਤੋਂ ਦੂਰ ਕੀਤਾ ਜਾ ਸਕਦਾ ਆ। ਪਰ ਬੜੇ ਦੁੱਖ ਦੀ ਗੱਲ ਆ ਵੀ ਪੰਜਾਬ ਦੀ ਸਰਕਾਰ ਨੇ ਸਾਨੂੰ ਸੱਦਾ ਤਾਂ ਕੀ ਦੇਣਾ ਸੀ ਮੀਟਿੰਗ ਦਾ, ਉਲਟਾ ਸਾਡੇ ਘਰਾਂ ਤੱਕ ਪੁਲਿਸ ਦੇ ਰਾਹੀਂ ਜਿਹੜਾ ਡਿਟੇਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹਨਾਂ ਤੋਂ ਅਸੀਂ ਬਚ ਬਚਾ ਕੇ ਭਗਤ ਸਿੰਘ ਦੇ ਵਿਚਾਰਾਂ ਦੇ ਰਾਹੀਂ ਅੱਜ ਅਸੀਂ ਖਟਕੜ ਕਲਾਂ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਤੇ ਅੱਜ ਅਸੀਂ ਜਿਹੜਾ ਆ ਖਟਕੜ ਕਲਾਂ ਮੋਰਚਾ ਜਿਹੜਾ ਅੱਜ ਤੋਂ ਅਸੀਂ ਸ਼ੁਰੂ ਕੀਤਾ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦਾ ਸੱਦਾ ਆ, ਉਹ ਆਪਣੇ ਸੱਦਿਆਂ ਦੇ ਮੁਤਾਬਕ ਜਿਹੜੇ ਆ ਉਹ ਖਟਕੜ ਕਲਾਂ ਦੀ ਧਰਤੀ ਤੇ ਆਉਣਗੇ ਤੇ ਇਹਨਾਂ ਮੰਗਾਂ ਦੇ ਲਈ ਜਿਹੜੀ ਆ ਅਸੀਂ ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ। ਤੇ ਅਪੀਲ ਕਰਦੇ ਆ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਆਓ ਨੌਜਵਾਨੋ, ਇੱਕ ਸਮਾਂ ਸੀ ਜਦੋਂ ਉਡੀਕਦੇ ਸੀ ਵੀ ਕੋਈ ਜਥੇਬੰਦੀ ਉੱਠੇ, ਕੋਈ ਨੌਜਵਾਨ ਆਉਣ ਜਿਹੜੇ ਇਹਨਾਂ ਮਸਲਿਆਂ ਦੇ ਉੱਤੇ ਗੱਲ ਕਰਨ, ਕੋਈ ਇਦਾਂ ਦਾ ਪਲੇਟਫਾਰਮ ਤਿਆਰ ਹੋਵੇ। ਤੇ ਅੱਜ ਉਹ ਵਧਾਈ ਦੇ ਪਾਤਰ ਆ ਉਹ ਜਥੇਬੰਦੀ ਵਾਲੇ ਸਾਡੇ ਸਾਥੀ ਜਿਨ੍ਹਾਂ ਨੇ ਇਹ ਮੋਰਚਾ ਤਿਆਰ ਕਰਨ ਲਈ ਬਹੁਤ ਮਿਹਨਤ ਕੀਤੀ ਆ ਤੇ ਅੱਜ ਉਸ ਮਿਹਨਤ ਦਾ ਸਿੱਟਾ ਆਇਆ ਕਿ ਅੱਜ ਉਹ ਮੋਰਚਾ ਅਸੀਂ ਖਟਕੜ ਕਲਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਆ। ਤੇ ਆਓ ਹੁਣ ਨੌਜਵਾਨੋ ਜ਼ਿੰਮੇਵਾਰੀ ਸਾਂਭੀਏ ਕਿ ਅੱਜ ਸੰਸਥਾ 'ਚ ਪਲੇਟਫਾਰਮ ਤੁਹਾਨੂੰ ਮਿਲ ਚੁੱਕਾ ਆ ਤੇ ਅਪੀਲ ਕਰਦੇ ਆ ਘਰ ਘਰ ਜਾਓ ਨੌਜਵਾਨੋ ਤੇ ਇਸ ਵੀਡੀਓ ਨੂੰ ਜਿਹੜਾ ਘਰ ਘਰ ਪੁੱਜਦਾ ਕਰੋ, ਨੌਜਵਾਨਾਂ ਤੱਕ ਸਾਡਾ ਸੁਨੇਹਾ ਲਾਓ ਕਿ ਹਰ ਇੱਕ ਨੌਜਵਾਨ ਆ ਇਹਨਾਂ ਦੋ ਹੀ ਸਮੱਸਿਆ ਨਾਲ ਜਿਹੜਾ ਪੀੜਤ ਆ, ਉਹ ਹਮੇਸ਼ਾ ਜਿਹੜਾ ਆ ਭਗਤ ਸਿੰਘ ਉਹਦੇ ਨਾਲ, ਉਹਦੇ ਵਿਚਾਰ ਉਹਦੇ ਨਾਲ ਆ। ਤੇ ਆਓ ਅੱਜ ਉਹਨਾਂ ਦੇ ਵਿਚਾਰਾਂ ਦੇ ਨਾਲ ਜਿਹੜਾ ਆ ਚੱਲਦੇ ਹੋਏ ਆਪਣੇ ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਈਏ। ਬਸ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।